ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਥੰਬਨੇਲ ਤੁਸੀਂ ਦੇਖ ਹੀ ਲਿਆ ਆ ਕਿ ਅੰਮ੍ਰਿਤਸਰ ਤੋਂ ਖਾਟੂ ਧਾਮ ਜੀ ਦੇ ਦਰਸ਼ਨ ਦੇ ਲਈ ਜੇਕਰ ਤੁਸੀਂ ਜਾਣਾ ਹੈ ਤੇ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਕਿੱਦਾਂ ਜਾਣਾ, ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਜਾਂ ਕੀ ਕੀ ਤੁਹਾਨੂੰ ਜਿਹੜਾ ਆ ਕੈਰੀ ਕਰਨਾ ਹੈ ਤੇ ਕਿਸ ਤਰ੍ਹਾਂ ਪਹੁੰਚਣਾ ਆ, ਉਹ ਸਾਰੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ DPC Punjabi ਦੀ ਟੀਮ ਦੇ ਕੁਝ ਮੈਂਬਰ ਜਿਹੜੇ ਨੇ ਉਹ ਪਿਛਲੇ ਦਿਨਾਂ ਦੇ ਵਿੱਚ Khatu Shyam ਧਾਮ ਹੋ ਕੇ ਆਏ ਨੇ, ਦਰਸ਼ਨ ਕਰਕੇ ਆਏ ਨੇ ਤੇ ਉਹਨਾਂ ਨੇ ਜੋ ਜੋ ਵੀ ਉੱਥੇ ਪ੍ਰੋਵੀਜ਼ਨ ਕੀਤੀਆਂ ਜਾਂ ਜੋ ਜੋ ਵੀ ਉਹਨਾਂ ਨੂੰ ਉੱਥੇ ਦਿਖਾਈ ਦਿੱਤਾ, ਉਹ ਸਾਰੇ ਦਾ ਸਾਰਾ ਉਹਨਾਂ ਨੇ ਸਾਡੇ ਨਾਲ ਸਾਂਝਾ ਕੀਤਾ। ਉਹ ਤਸਵੀਰਾਂ ਹੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਤੇ ਨਾਲ ਦੀ ਨਾਲ ਜਿਹੜਾ ਆ ਉਹ ਅਸੀਂ ਤੁਹਾਡੇ ਨਾਲ ਗੱਲਬਾਤ ਵੀ ਕਰਾਂਗੇ ਕਿ Khatu Shyam ਜੀ ਦੇ ਦਰਬਾਰ ਦੇ ਉੱਤੇ ਜਾਣਾ ਤੇ ਕਿਵੇਂ ਜਾਣਾ ਅੰਮ੍ਰਿਤਸਰ ਤੋਂ Khatu Shyam ਧਾਮ ਦੇ ਲਈ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਬਹੁਤ ਸਾਰੀਆਂ ਸ਼ਾਰਟ ਵੀਡੀਓਜ਼, ਬਹੁਤ ਸਾਰੀਆਂ ਵੀਡੀਓਜ਼ ਤੇ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਉਹ Khatu Shyam ਜੀ ਦੇ ਦਰਬਾਰ ਦੀਆਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਤੇ Khatu Shyam ਧਾਮ ਵੀ ਬਹੁਤ ਜ਼ਿਆਦਾ ਜਿਹੜਾ ਆ ਚਰਚਾ ਦੇ ਵਿੱਚ ਤੇ ਬਹੁਤ ਜ਼ਿਆਦਾ ਲੋਕ ਉਸ ਨੂੰ ਦੇਖਦੇ ਨੇ। ਬਹੁਤ ਸਾਰੇ ਲੋਕਾਂ ਦੇ ਮਨ ਦੇ ਵਿੱਚ ਚਾਹਤ ਹੋਏਗੀ ਉੱਥੋਂ ਦੇ ਦਰਸ਼ਨ ਕਰਨ ਦੀ, ਪਰ ਪਤਾ ਨਹੀਂ ਕਿ ਜਾਣਾ ਕਿਵੇਂ ਹੈ ਤੇ ਕਿੱਥੇ ਜਾਣਾ ਤੇ ਕਿਵੇਂ ਜਾਣਾ। ਇਹੀ ਚੀਜ਼ਾਂ ਜਿਹੜੀਆਂ ਨੇ ਉਹ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਅਗਰ ਤੁਸੀਂ ਵੀ ਜਾਣਾ ਚਾਹੁੰਦੇ ਹੋ, Khatu Shyam ਜੀ ਦੇ ਦਰਬਾਰ ਦੇ ਉੱਤੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਜਾਣਾ ਹੈ ਤੇ ਕਿਵੇਂ ਜਾਣਾ ਹੈ, ਉਹ ਸਾਰੀ ਗੱਲਬਾਤ ਜਿਹੜੀ ਹੈ ਉਹ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਨੀ ਅਸੀਂ ਚਾਹੀ। ਪਿਛਲੇ ਦਿਨਾਂ ਦੇ ਵਿੱਚ ਸਾਡੀ ਜਦੋਂ ਟੀਮ ਜਿਹੜੀ ਹੈ Khatu Shyam ਧਾਮ ਦੇ ਲਈ ਅੰਮ੍ਰਿਤਸਰ ਤੋਂ ਰਵਾਨਾ ਹੁੰਦੀ ਹੈ ਤੇ ਉਹਨਾਂ ਨੇ ਸਾਡੇ ਨਾਲ ਆਣ ਕੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਨਾਲ ਦੀ ਨਾਲ ਸਾਡੀ ਟੀਮ ਮੈਂਬਰ ਅਭੀ ਪ੍ਰਾਬੀ ਜਿਹੜੇ ਨੇ ਉਹ ਵੀ ਜੁੜੇ ਰਹਿਣਗੇ ਤੇ ਉਹਨਾਂ ਦੇ ਨਾਲ ਵੀ ਜਿਹੜੀ ਇਹ ਗੱਲਬਾਤ ਤੁਹਾਡੀ ਅਸੀਂ ਕਰਵਾਉਂਦੇ ਰਵਾਂਗੇ। ਤਸਵੀਰਾਂ ਦੇ ਨਾਲ ਤੁਹਾਨੂੰ ਜਿਹੜਾ ਆ ਜਾਣਕਾਰੀ ਨਾਲ ਦੀ ਨਾਲ ਦਿੱਤੀ ਜਾਵੇਗੀ। ਤੇ ਦੋਸਤੋ, ਪਹਿਲਾਂ ਗੱਲ ਜਿਹੜੀ ਆਪਾਂ ਸਟਾਰਟ ਕਰ ਲਈਏ, ਜਿਹੜਾ ਪਹਿਲਾ ਪੁਆਇੰਟ ਆਉਂਦਾ ਕਿ ਜੇਕਰ ਤੁਸੀਂ Khatu Shyam ਜੀ ਦੇ ਦਰਸ਼ਨਾਂ ਦੇ ਲਈ ਜਾਣਾ, Khatu Shyam ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਆਪਣਾ ਮਨ ਬਣਾ ਲਓ, ਆਪਣੀ ਟੀਮ ਬਣਾ ਲਓ, ਚਾਹੇ ਤੁਸੀਂ ਇਕੱਲੇ ਵੀ ਜਾ ਰਹੇ ਹੋ ਪਰ ਆਪਣਾ ਮਨ ਬਣਾ ਲਓ ਕਿ ਤੁਸੀਂ Khatu Shyam ਜੀ ਦੇ ਦਰਬਾਰ ਤੇ ਕਿਹੜੀ ਤਰੀਕ ਨੂੰ ਕਿਹੜੇ ਦਿਨ ਵਾਰ ਜਾਣਾ ਹੈ, ਕਿਹੜਾ ਦਿਨ ਵਾਰ ਸਪੈਸ਼ਲ ਹੈ, ਕਿਹੜੇ ਦਿਨ ਵਾਰ ਜਾਣਾ ਚਾਹੀਦਾ ਤੇ ਕਿਹੜੇ ਦਿਨ ਵਾਰ ਨਹੀਂ ਜਾਣਾ ਚਾਹੀਦਾ। ਇਹਦੇ ਤੇ ਵੀ ਅਸੀਂ ਜਿਹੜੀ ਆਉਣ ਵਾਲੇ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਇਸੇ ਲਈ ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ ਤਾਂ ਕਿ ਤੁਹਾਨੂੰ ਜਿਹੜੀ ਹੈ ਪ੍ਰੋਪਰ ਜਾਣਕਾਰੀ Khatu Shyam ਧਾਮ ਦੀ ਮਿਲ ਸਕੇ।
ਤੇ ਆਓ ਦੋਸਤੋ, ਅਸੀਂ ਪਹਿਲਾ ਪੁਆਇੰਟ ਜਿਹੜਾ ਆ ਉਹ ਸ਼ੁਰੂ ਕਰ ਲੈਂਦੇ ਆ। ਪਹਿਲੇ ਪੁਆਇੰਟ ਦੇ ਵਿੱਚ ਤੁਸੀਂ ਅੰਮ੍ਰਿਤਸਰ ਤੋਂ Khatu Shyam ਧਾਮ ਦੇ ਲਈ ਜੇਕਰ ਜਾਣਾ ਆ ਤੇ ਅੰਮ੍ਰਿਤਸਰ ਤੋਂ ਤੁਹਾਨੂੰ ਜਿਹੜਾ ਆ ਉਹ ਟਿਕਟ ਕਰਵਾਉਣੀ ਹੋਵੇਗੀ ਅੰਬਾਲਾ ਕੈਂਟ ਦੀ। ਅੰਮ੍ਰਿਤਸਰ ਤੋਂ ਰੇਲਵੇ ਟਿਕਟ ਜਿਹੜੀ ਹੈ Khatu Shyam ਦੇ ਲਈ, ਜੇਕਰ ਤੁਸੀਂ ਰੇਲ ਤੇ ਜਾਂਦੇ ਹੋ ਤਾਂ ਸਭ ਤੋਂ ਬੈਸਟ ਆਪਸ਼ਨ ਜਿਹੜੀ ਹੈ, ਸਸਤੀ, ਵਧੀਆ, ਟਿਕਾਊ ਜਿਹੜੀ ਹੈ ਉਹ Khatu Shyam ਦੇ ਲਈ ਜਾਣ ਦੇ ਵਾਸਤੇ ਅੰਮ੍ਰਿਤਸਰ ਤੋਂ ਅੰਬਾਲਾ ਕੈਂਟ ਦੇ ਲਈ ਤੁਸੀਂ ਟ੍ਰੇਨ ਲੈ ਸਕਦੇ ਹੋ। ਜਰਨਲ ਦੇ ਵਿੱਚ ਲੈ ਸਕਦੇ ਹੋ। ਜਰਨਲ ਟਿਕਟ ਜਿਹੜੀ ਹੈ ਸਸਤੀ ਹੁੰਦੀ ਹੈ, ਪਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਹੋ ਸਕੇ ਤੇ 2-4 ਦਿਨ ਪਹਿਲਾਂ ਆਪਣੀ ਬੁਕਿੰਗ ਜ਼ਰੂਰ ਕਰਾ ਲਓ ਤਾਂ ਕਿ ਜਿਹੜਾ ਆ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਟ੍ਰੇਨ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। 6 ਤੋਂ 7 ਘੰਟਿਆਂ ਦਾ ਜਿਹੜਾ ਆ ਉਹ ਟਾਈਮ ਲੱਗਦਾ ਆ। ਉਹਦੇ ਟਾਈਮ ਦੇ ਵਿੱਚ ਵਿੱਚ ਹੀ ਤੁਸੀਂ ਜਿਹੜਾ ਆ Khatu Shyam ਧਾਮ ਪਹੁੰਚਣ ਦੇ ਲਈ ਜਿਹੜਾ ਆ ਬੈਠਦੇ ਹੋ। ਤੇ ਇਹ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ, ਇਹ ਸਾਡੇ ਜਿਹੜੇ ਸਹਿਯੋਗੀ ਗਏ ਨੇ ਉਹਨਾਂ ਨੇ ਦੱਸੀ ਕਿ ਅੰਮ੍ਰਿਤਸਰ ਤੋਂ ਅੰਬਾਲਾ ਕੈਂਪ ਦੇ ਲਈ ਜਿਹੜਾ ਆ ਤੁਹਾਨੂੰ ਜਾਣਾ ਪਏਗਾ। ਅੰਬਾਲਾ ਕੈਂਟ ਜਾ ਕੇ ਉਤਰ ਕੇ ਫਿਰ ਉੱਥੋਂ ਦੁਬਾਰਾ ਤੁਹਾਨੂੰ ਦੂਸਰੀ ਟ੍ਰੇਨ ਜਿਹੜੀ ਏ ਉਹ Ringas ਦੇ ਲਈ ਲੈਣੀ ਪਏਗੀ। Ringas ਦੇ ਲਈ ਵੀ ਤੁਸੀਂ ਉੱਥੋਂ ਟ੍ਰੇਨ ਲੈ ਕੇ ਜਾ ਸਕਦੇ ਹੋ। Ringas ਤੋਂ ਟ੍ਰੇਨ ਲੈ ਕੇ ਜਿਹੜਾ ਆ ਜਦੋਂ ਤੁਸੀਂ Khatu Shyam ਜੀ ਦੇ ਉੱਥੇ ਪਹੁੰਚਦੇ ਤੇ ਜਦੋਂ ਤੁਸੀਂ ਉੱਥੇ Ringas ਉਤਰ ਜਾਂਦੇ ਹੋ ਤੇ ਫਿਰ Ringas ਤੋਂ ਜਿਹੜਾ ਆ ਟੈਕਸੀਆਂ ਬਹੁਤ ਜ਼ਿਆਦਾ ਮਿਲ ਜਾਂਦੀਆਂ ਨੇ। ਤੇ ਆਓ ਗੱਲਬਾਤ ਕਰਦੇ ਆ ਸਾਡੇ ਪ੍ਰਭ ਅਭੀ ਉਸ ਟੈਕਸੀਜ਼ ਬਾਰੇ ਕੀ ਕਹਿੰਦੇ ਨੇ, ਪਹਿਲਾਂ ਜਿਹੜਾ ਆ ਉਹਨਾਂ ਨੂੰ ਹੀ ਸੁਣ ਲੈਂਦੇ ਆ।
ਹੈਲੋ ਗਾਇਸ, ਨਮਸਕਾਰ, ਜੈ ਸ਼੍ਰੀ ਸ਼ਾਮ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨਾਂ ਵਿੱਚ ਹੀ ਆਪਾਂ ਹੋ ਗਏ ਹਾਂ ਸ਼੍ਰੀ Khatu Shyam ਜੀ ਦੇ ਦਰਬਾਰ 'ਚ। ਸਾਡਾ ਸਫ਼ਰ ਬਹੁਤ ਵਧੀਆ ਤੇ ਆਨੰਦਦਾਇਕ ਰਿਹਾ ਤੇ ਉਹ ਸਫ਼ਰ ਬਾਰੇ ਮੈਂ ਕੁਝ ਕੁ ਗੱਲਾਂ ਜਿਹੜੀਆਂ ਹੈਗੀਆਂ ਮੈਂ ਚਾਹੁੰਦਾ ਕਿ ਬਾਕੀ ਸਾਰਿਆਂ ਤੱਕ ਵੀ ਜਾਣੀਆਂ ਚਾਹੀਦੀਆਂ ਨੇ। ਤੇ ਉਹ ਗੱਲਾਂ ਇਹ ਨੇ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡੇ 2-3 ਦਿਨ ਪਹਿਲੇ ਐਕਸਟਰਾ, ਸੌਰੀ, 2-3 ਦਿਨ ਪਹਿਲੇ ਅਚਾਨਕ ਪਲਾਨ ਬਣਿਆ ਸੀ ਤੇ ਆਪਾਂ ਜਾਣ ਦਾ ਪਲਾਨ ਕੀਤਾ ਸੀ। ਸੈਟਰਡੇ ਨਾਈਟ ਆਪਾਂ ਨਿਕਲਣਾ ਸੀ, ਰਾਤ ਨੂੰ 12 ਵਜੇ ਹੀਰਾਕੁੰਡ ਐਕਸਪ੍ਰੈਸ ਜਾਂਦੀ ਹੈ ਅੰਮ੍ਰਿਤਸਰ ਤੋਂ। ਅੰਬਾਲੇ ਕੈਂਟ ਤੋਂ ਤੱਕ ਆਪਾਂ ਜਾਣਾ ਸੀ ਤਾਂ ਅੰਬਾਲਾ ਕੈਂਟ ਤੋਂ Ringas ਦੀ ਟ੍ਰੇਨ ਜਾਂਦੀ ਹੈ ਸਿੱਧੀ। ਤੇ ਮੈਂ ਬੁਕਿੰਗ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਬੁਕਿੰਗ ਨਹੀਂ ਹੋ ਪਾਈ ਅਨਫੋਰਚੂਨੇਟਲੀ, ਤੇ ਸਾਨੂੰ ਦੂਸਰੀ ਟਿਕਟ ਲੈ ਕੇ ਐਟ ਅ ਟਾਈਮ ਜਾਣਾ ਪਿਆ। ਤਾਂ ਅੰਮ੍ਰਿਤਸਰ ਤੋਂ ਜਿਹੜੀ ਸਟਾਰਟ ਹੁੰਦੀ ਹੈ ਹੀਰਾਕੁੰਡ ਐਕਸਪ੍ਰੈਸ, ਉਹਦੀ ਤਾਂ ਸਾਨੂੰ ਸੀਟ ਮਿਲ ਗਈ, ਸਾਨੂੰ ਆਰਾਮ ਨਾਲ ਆਪਾਂ ਅੰਬਾਲੇ ਕੈਂਟ ਤੱਕ ਪਹੁੰਚ ਗਏ। ਲੇਕਿਨ ਉਸ ਤੋਂ ਅੱਗੇ ਜਦੋਂ ਆਪਾਂ ਅੰਬਾਲੇ ਕੈਂਟ ਤੋਂ Ringas ਤੱਕ ਜਾਣਾ ਸੀ ਤਾਂ ਉੱਥੇ ਟ੍ਰੇਨ 'ਚ ਇੰਨੀ ਕੁ ਜ਼ਿਆਦਾ ਭੀੜ ਸੀ ਕਿ ਸਾਨੂੰ ਸੀਟ ਵੀ ਬਹੁਤ ਮੁਸ਼ਕਿਲ ਨਾਲ ਮਿਲੀ। ਉੱਤੋਂ ਮੇਰੇ ਨਾਲ ਮਦਰ ਸੀ ਤੇ ਉਹਨਾਂ ਨੂੰ ਵੀ ਬਹੁਤ ਮੁਸ਼ਕਿਲ ਆਈ। ਤੇ Ringas ਤੋਂ ਸ਼੍ਰੀ Khatu Shyam ਬਾਬਾ ਜੀ ਦੇ ਇੱਕ ਟੈਕਸੀ ਲੈ ਕੇ ਜਾਂਦੀ ਹੈ ਜਿਹਦਾ ਨਾਰਮਲ ਪਰ ਪਰਸਨ 50 ਰੁਪਏ ਕਿਰਾਇਆ ਹੁੰਦਾ, 50 ਰੁਪੀਸ। ਤੇ ਜਿਸ ਦਿਨ ਆਪਾਂ ਗਏ, ਸੰਡੇ ਸੀ, ਏਕਾਦਸ਼ੀ ਸੀ, ਕਰਾਊਡ ਬਹੁਤ ਜ਼ਿਆਦਾ ਸੀ, ਟ੍ਰੇਨ 'ਚ ਬਹੁਤ ਭੀੜ ਨਿਕਲੀ ਤੇ ਉਹਦੇ ਨਾਲ ਉਹ ਕਿਰਾਇਆ ਹੋ ਗਿਆ 250 rupees to 200 rupees per person. 200 rupees per person ਬਹੁਤ ਹੀ ਜ਼ਿਆਦਾ ਔਖਾ ਹੈ। ਜਿੱਦਾਂ ਆਪਾਂ 6 ਜਣੇ ਗਏ ਹੋਏ ਸੀ ਤੇ ਸਾਨੂੰ 1200 ਰੁਪੀਸ ਪਰ ਪਰਸਨ ਦੇ 1200 ਰੁਪੀਸ 6 ਜਣਿਆਂ ਦੇ ਦੇਣੇ ਪੈਣੇ ਸੀ। ਇਸ ਕਰਕੇ ਇੱਕ ਡਿਸਐਡਵਾਂਟੇਜ ਪੁਆਇੰਟ ਇਹ ਵੀ ਹੈ ਕਿ ਜਦੋਂ ਤੁਸੀਂ ਜਾਓ, ਤੁਸੀਂ ਵੀਕ ਡੇਜ਼ 'ਚ ਜਾਓ, ਨਾ ਕਿ ਵੀਕ ਐਂਡ ਡੇਜ਼ 'ਚ।
ਤੇ ਦੋਸਤੋ, ਤੁਸੀਂ ਸੁਣਿਆ ਉਹਨਾਂ ਦੇ ਮੂੰਹੋਂ ਕਿ ਉਹਨਾਂ ਨੇ ਟੈਕਸੀਜ਼ ਬਾਰੇ ਕੀ ਕਿਹਾ। ਟੈਕਸੀ ਬਾਰੇ ਉਹਨਾਂ ਨੇ ਇਹੀ ਕਿਹਾ ਵੀ ਜਿਹੜਾ ਕਿਰਾਇਆ ਆ ਟੈਕਸੀਆਂ ਦਾ, ਉਹ ਮਾਤਰ 50 ਰੁਪਏ ਕਿਰਾਇਆ ਆ। Ringas ਤੋਂ ਜਿਹੜਾ Khatu Shyam ਧਾਮ ਦੇ ਲਈ 50 ਰੁਪਏ ਪਰ ਸਵਾਰੀ ਕਿਰਾਇਆ ਹੁੰਦਾ। ਪਰ ਭੀੜ ਦੇ ਵਿੱਚ ਜੇਕਰ ਤੁਸੀਂ ਜਾਂਦੇ ਹੋ, ਬਹੁਤ ਜ਼ਿਆਦਾ ਕਰਾਊਡ ਦੇ ਵਿੱਚ ਜਾਂਦੇ ਹੋ, ਜਿਵੇਂ ਕਿ ਏਕਾਦਸ਼ੀ ਵਾਲੀ ਗੱਲ ਕੀਤੀ ਗਈ ਵੀ ਏਕਾਦਸ਼ੀ ਤੇ ਇਹ ਗਏ ਨੇ, ਸਾਡੀ ਟੀਮ ਦੇ ਮੈਂਬਰ ਜਿਹੜੇ ਨੇ ਏਕਾਦਸ਼ੀ ਵਾਲੇ ਦਿਨ ਜਾਂਦੇ ਨੇ, ਜਿਹਦੇ 'ਚ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪਿਆ। ਪਹਿਲੀ ਦਿੱਕਤ ਤਾਂ Ringas ਤੋਂ ਹੀ ਸ਼ੁਰੂ ਹੋ ਜਾਂਦੀ ਹੈ ਕਿ 50 ਰੁਪਏ ਟਿਕਟ ਵਾਲੀ ਟੈਕਸੀ ਜਿਹੜੀ ਹੈ ਉਹ 200 ਰੁਪਏ ਪਰ ਹੈਡ ਮੰਗਦੀ ਹੈ, ਪਰ ਪੈਸੰਜਰ 50 ਦੀ ਜਗ੍ਹਾ 200 ਰੁਪਏ ਮੰਗਦੀ ਹੈ। ਪਰ ਇੱਥੇ ਸਾਡੇ ਜਿਹੜੇ ਟੀਮ ਸੀ, ਉਹਨਾਂ ਨੇ ਭੀੜ ਭੜਾਕੇ ਤੋਂ ਬਚਣ ਦੇ ਲਈ, ਰਾਹਤ ਦੇ ਲਈ, ਗਰਮੀ ਤੋਂ ਰਾਹਤ ਦੇ ਲਈ ਜਿਹੜਾ ਆ ਉਹ ਟੈਕਸੀ ਦੇ ਅੰਦਰ ਬੈਠਣ ਦੀ ਬਜਾਏ ਟੈਕਸੀ ਦੀ ਛੱਤ ਦੇ ਉੱਤੇ ਬਹਿ ਕੇ ਜਾਣਾ ਜ਼ਿਆਦਾ ਵਧੀਆ ਸਮਝਿਆ। ਪਰ ਇਹ ਕਿਤੇ ਨਾ ਕਿਤੇ ਜਿਹੜਾ ਆ ਰਿਸਕੀ ਸੀ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦਾ, ਜੀਵਨ ਦਾ ਰਿਸਕ ਨਹੀਂ ਲੈਣਾ ਚਾਹੁੰਦੇ ਤੇ ਫਿਰ 200 ਰੁਪਏ ਤੁਹਾਨੂੰ ਖਰਚਣਾ ਪਏਗਾ, ਨਹੀਂ ਤਾਂ ਫਿਰ ਪੈਸੇ ਬਚਾਉਣ ਦੇ ਲਈ ਤੁਹਾਨੂੰ ਰਿਸਕ ਲੈਣਾ ਪਏਗਾ। ਛੱਤ ਤੇ ਬਹਿ ਕੇ ਜਿਹੜਾ ਆ ਉਹ ਤੁਸੀਂ 50 ਰੁਪਏ ਦੇ ਵਿੱਚ ਵੀ ਜਾ ਸਕਦੇ ਹੋ। ਪਰ ਮੱਚ ਬੈਟਰ ਤੁਹਾਡੇ ਲਈ ਇਹੀ ਰਹੇਗਾ ਕਿ ਜੇਕਰ ਤੁਸੀਂ Ringas ਤੋਂ ਜਾਣ ਦੇ ਲਈ ਜੇਕਰ ਟੈਕਸੀ ਲੈਂਦੇ ਹੋ ਤਾਂ ਅਦਰ ਡੇਜ਼ ਦੇ ਵਿੱਚ ਲਈ ਜਾਏ। ਉਸ ਦਿਨ ਇਕਾਦਸ਼ੀ ਨਹੀਂ ਹੋਣੀ ਚਾਹੀਦੀ, ਕੋਈ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ, ਕੋਈ ਸਪੈਸ਼ਲ ਵੀਕਐਂਡ ਨਹੀਂ ਹੋਣੇ ਚਾਹੀਦੇ, ਕਿਉਂਕਿ ਵੀਕਐਂਡ, ਇਕਾਦਸ਼ੀ ਜਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਭੀੜ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ। Ringas ਤੋਂ ਗੱਡੀਆਂ ਜਿਹੜੀਆਂ ਨੇ ਬੜੀਆਂ ਭਰ ਭਰ ਕੇ ਚੱਲਦੀਆਂ ਨੇ, ਜਿਨ੍ਹਾਂ ਕਰਕੇ ਉਹ ਆਪਣਾ ਕਿਰਾਇਆ ਵੀ ਵਧਾ ਦਿੰਦੇ ਨੇ, ਕਿਉਂਕਿ ਤੁਹਾਡੀ ਮਜਬੂਰੀ ਹੈ, ਤੁਹਾਨੂੰ ਜਾਣਾ ਤੇ ਫਿਰ ਤੁਹਾਨੂੰ ਪੈਸੇ ਵੱਧ ਖਰਚ ਕੇ ਹੀ ਜਾਣਾ ਪਵੇਗਾ। ਪਰ ਜੇਕਰ ਤੁਸੀਂ ਉੱਥੇ ਜਾ ਕੇ ਜਿਹੜਾ ਆ ਵਾਪਸ ਆ ਜਾਂਦੇ ਤਾਂ ਉਹ ਵੀ ਬੜੀ ਮਾੜੀ ਗੱਲ ਆ। ਪੈਸੇ ਜਿਹੜੇ ਆ ਅਧਿਕ ਤੋਂ ਅਧਿਕ ਲੈ ਕੇ ਜਾਓ, ਕਿਉਂਕਿ ਕਿਸੇ ਵੇਲੇ ਵੀ ਕਿੰਨਾ ਕਿਰਾਇਆ, ਕਿੰਨਾ ਰੈਂਟ ਹੋਟਲਾਂ ਦਾ ਹੋ ਜਾਵੇ, ਕੁਝ ਨਹੀਂ ਕਿਹਾ ਜਾ ਸਕਦਾ। ਜਦੋਂ ਸਾਡੀ ਟੀਮ ਜਿਹੜੀ ਹੈ ਅੱਗੇ ਪਹੁੰਚ ਜਾਂਦੀ ਹੈ ਤਾਂ ਟੀਮ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਉੱਥੇ ਜੰਗਲਾਂ ਦੇ ਵਿੱਚੋਂ ਦੀ, ਇੱਧਰ ਉੱਧਰ ਦੇ ਰਸਤਿਆਂ ਦੇ ਵਿੱਚੋਂ ਦੀ ਜਾਣਾ ਪੈਂਦਾ ਆ। ਤੇ ਦੂਸਰੀ ਗੱਲ, ਜੇਕਰ ਤੁਸੀਂ ਵੀਕਐਂਡ ਤੇ ਜਾਂਦੇ ਹੋ, ਇਕਾਦਸ਼ੀ ਤੇ ਜਾਂਦੇ ਹੋ, ਕਿਸੇ ਪ੍ਰੋਗਰਾਮ ਤੇ ਜਾਂਦੇ ਹੋ, ਤਾਂ ਬਹੁਤ ਜ਼ਿਆਦਾ ਭੀੜ ਹੋਣ ਕਰਕੇ ਤਕਰੀਬਨ ਤਕਰੀਬਨ 7 ਤੋਂ 8 ਕਿਲੋਮੀਟਰ ਜਿਹੜਾ ਆ ਉਹ ਤੁਹਾਨੂੰ ਪਿੱਛੇ ਤੋਂ ਹੀ ਤੁਰਨਾ ਪਵੇਗਾ ਦਰਬਾਰ ਤੱਕ, 7 ਤੋਂ 8 ਕਿਲੋਮੀਟਰ।
7 ਤੋਂ 8 ਕਿਲੋਮੀਟਰ, ਕਿਉਂਕਿ ਉਸ ਦਿਨ ਸੰਗਤ ਇੰਨੀ ਜ਼ਿਆਦਾ ਹੁੰਦੀ ਹੈ, ਲੋਕਲ ਵੀ ਉੱਥੇ ਬਹੁਤ ਜ਼ਿਆਦਾ ਦਰਸ਼ਨ ਕਰਨ ਜਾਂਦੇ ਨੇ, ਜਿਹਦੇ ਕਰਕੇ ਜਿਹੜਾ ਆ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਦਾ ਜਿਹੜਾ ਸਾਹਮਣਾ ਕਰਨਾ ਪਏਗਾ। 7 ਤੋਂ 8 ਕਿਲੋਮੀਟਰ ਜੇਕਰ ਤੁਸੀਂ ਚੱਲ ਸਕਦੇ ਹੋ, ਤੁਰ ਸਕਦੇ ਹੋ, ਤਾਂ ਫਿਰ ਏਕਾਦਸ਼ੀ ਜਾਂ ਕਿਸੇ ਵੀ ਮਹਾਉਤਸਵ ਦੇ ਉੱਤੇ ਤੁਸੀਂ ਵੀਕਐਂਡ ਦੇ ਉੱਤੇ ਜਾ ਸਕਦੇ ਹੋ। ਤੇ ਜੇਕਰ ਤੁਸੀਂ 7 ਤੋਂ 8 ਕਿਲੋਮੀਟਰ ਨਹੀਂ ਚੱਲਣਾ ਚਾਹੁੰਦੇ ਤੇ ਫਿਰ ਸਿਰਫ ਤੇ ਸਿਰਫ ਉਹਨਾਂ ਦਿਨਾਂ ਦੇ ਵਿੱਚ ਜਾਓ ਜਿਨ੍ਹਾਂ ਦਿਨਾਂ ਦੇ ਵਿੱਚ ਛੁੱਟੀਆਂ ਨਾ ਹੋਣ, ਜਿਨ੍ਹਾਂ ਦਿਨਾਂ ਦੇ ਵਿੱਚ ਕੋਈ ਪ੍ਰੋਗਰਾਮ ਨਾ ਹੋਵੇ ਤੇ Khatu Shyam ਧਾਮ ਜੀ ਦੇ ਦਰਸ਼ਨ ਤੁਸੀਂ ਆਰਾਮ ਦੇ ਨਾਲ ਕਰ ਸਕੋ। ਇੱਥੇ ਜਦੋਂ ਸਾਡੀ ਗੱਲਬਾਤ ਹੋਈ ਤਾਂ ਸਾਡੇ ਸਹਿਯੋਗੀ ਨੇ ਇਹ ਵੀ ਕਿਹਾ ਕਿ ਜਦੋਂ ਅਸੀਂ 1 ਕਿਲੋਮੀਟਰ ਦੂਰ ਰਹਿ ਜਾਂਦੇ ਆ ਤੇ ਇੰਨਾ ਜ਼ਿਆਦਾ ਕਰਾਊਡ ਹੋ ਜਾਂਦਾ ਆ, ਉਹ ਵੀ ਤੁਸੀਂ ਜਿਹੜਾ ਸਾਡੇ ਸਹਿਯੋਗੀ ਕੋਲੋਂ ਹੀ ਸੁਣ ਲਵੋ।
ਨੈਕਸਟ ਹੈ ਕਿ ਜਦੋਂ ਆਪਾਂ ਉੱਥੇ ਪਹੁੰਚੇ ਤਾਂ ਏਕਾਦਸ਼ੀ ਤੇ ਜਿਸ ਦਿਨ ਹੁੰਦੀ ਆ ਉਸ ਦਿਨ ਉਹ ਮੰਦਿਰ ਦਾ ਰਸਤਾ ਚੇਂਜ ਹੋ ਜਾਂਦਾ, ਮੱਥਾ ਟੇਕਣ ਦਾ ਰਸਤਾ, ਜੋ ਕਿ ਨਾਰਮਲੀ 1 ਕਿਲੋਮੀਟਰ ਚੱਲਣਾ ਪੈਂਦਾ। ਜਿਸ ਦਿਨ ਆਪਾਂ ਏਕਾਦਸ਼ੀ ਵਾਲੇ ਦਿਨ ਜਾਵਾਂਗੇ ਜਾਂ ਜਿਸ ਦਿਨ ਬਹੁਤ ਜ਼ਿਆਦਾ ਭੀੜ ਹੋਏਗੀ ਉਸ ਦਿਨ ਜਾਵਾਂਗੇ, ਉਹ ਰਸਤਾ 1 ਕਿਲੋਮੀਟਰ ਤੋਂ 8-10 ਕਿਲੋਮੀਟਰ ਦਾ ਹੋ ਜਾਂਦਾ, ਜੋ ਕਿ ਇੱਕ ਨਾਰਮਲ ਪਰਸਨ ਦਾ ਜਾਂ ਬਜ਼ੁਰਗ ਪਰਸਨ ਦਾ ਜਾਂ ਜਿਹਦੇ ਨਾਲ ਕੋਈ ਚਾਈਲਡ ਹੈ, ਬੱਚਾ ਹੈ, ਉਹਨਾਂ ਦਾ ਸਫ਼ਰ ਕਰਨਾ ਜਾਂ 8-10 ਕਿਲੋਮੀਟਰ ਚੱਲਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਇੱਕ ਡਿਸਐਡਵਾਂਟੇਜ ਪੁਆਇੰਟ ਇਹ ਵੀ ਹੈ ਕਿ ਬਹੁਤ ਜ਼ਿਆਦਾ ਲੰਬਾ ਰਸਤਾ ਹੋ ਜਾਂਦਾ। ਉਸ ਤੋਂ ਜ਼ਿਆਦਾ ਡਿਸਐਡਵਾਂਟੇਜ ਪੁਆਇੰਟ ਇਹ ਹੈ ਕਿ ਉਹ ਰਸਤੇ ਵਿੱਚ ਸਿਰਫ ਵਨ ਵੇ ਹੈ ਕਿ ਆਪਾਂ ਜਾ ਸਕਦੇ ਹਾਂ, ਉਹ ਰਸਤੇ ਥਾਣੀ ਆਪਾਂ ਵਾਪਸ ਨਹੀਂ ਆ ਸਕਦੇ। ਕਿ ਮੰਨ ਲਓ ਤੁਸੀਂ ਉਹ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਰਸਤੇ 'ਚ ਕਿਤੇ ਤੁਸੀਂ ਸ਼ੂਜ਼ ਆਪਣੇ ਦਿੱਤੇ ਨੇ, ਸ਼ੂਜ਼ ਆਪਣੇ ਜਮ੍ਹਾਂ ਕਰਾਏ ਨੇ ਜਾਂ ਕੁਝ ਤੁਸੀਂ ਸਮਾਨ ਲਿੱਤਾ ਜਾਂ ਵਾਪਸ ਕਰਨਾ ਜੋ ਵੀ ਹੈ, ਤੁਸੀਂ ਉਹ ਰਸਤੇ ਵਾਪਸ ਨਹੀਂ ਆ ਸਕਦੇ। ਚਾਹੇ ਉਹ ਰਸਤਾ ਮੰਦਿਰ ਤੋਂ 2 ਮਿੰਟ ਦੀ ਦੂਰੀ ਤੇ ਵੀ ਕਿਉਂ ਹੈ, ਚਾਹੇ ਉਹ ਮੰਦਿਰ ਦੇ ਗੇਟ ਦੇ ਬਾਹਰ ਵੀ ਕਿਉਂ ਨਹੀਂ ਹੈ, ਤੁਹਾਨੂੰ ਉੱਥੇ ਵੀ ਨਹੀਂ ਆਉਣ ਦਿੱਤਾ ਜਾਏਗਾ। ਉੱਥੇ ਵੀ ਮਨਾ ਕਰ ਦਿੱਤਾ ਜਾਏਗਾ ਕਿ ਤੁਸੀਂ ਵਾਪਸ ਨਹੀਂ ਆ ਸਕਦੇ। ਚਾਹੇ ਕੁਝ ਵੀ ਹੈ, ਤੁਸੀਂ ਆਪਣੇ ਕਿਸੇ ਨਾਲ ਭਟਕ ਵੀ ਗਏ ਹੋ ਵੀ ਤੁਸੀਂ ਪਿੱਛੇ ਨਹੀਂ ਵਾਪਸ ਆ ਸਕਦੇ ਕਿ ਉਹ ਬੰਦੇ ਨੂੰ ਮਿਲ ਲਿਓ ਜਾਂ ਉਹ ਬੰਦੇ ਨੂੰ ਮਿਲ ਕੇ ਪੁੱਛ ਲਓ ਜਾਂ ਕੀ ਹੈ, ਤੁਸੀਂ ਉਹ ਵੀ ਨਹੀਂ ਬਿਲਕੁਲ ਕਰ ਸਕਦੇ। ਤੁਹਾਨੂੰ ਬਸ ਮੰਦਿਰ ਦਾ ਦਰਸ਼ਨ ਕਰਵਾ ਕੇ ਬਾਹਰ ਵਾਲੀ ਸਾਈਡ ਤੇ ਦੂਸਰੀ ਐਗਜ਼ਿਟ ਕਰਵਾ ਦਿੱਤਾ ਜਾਏਗਾ, ਤੁਸੀਂ ਵਾਪਸ ਬਿਲਕੁਲ ਨਹੀਂ ਆ ਸਕਦੇ। ਕਿ ਮੇਨ ਪ੍ਰੋਬਲਮ ਇਹੀ ਆਉਂਦੀ ਹੈ ਕਿ ਜੋ ਆਪਾਂ ਜੋੜੇ ਜਮ੍ਹਾਂ ਕਰਵਾਉਂਦੇ ਹਾਂ, ਆਪਣੇ ਸ਼ੂਜ਼ ਜਮ੍ਹਾਂ ਕਰਵਾਉਂਦੇ ਹਾਂ, ਉਹ ਆਪਾਂ ਨਹੀਂ ਲੈ ਸਕਦੇ ਵਾਪਸ। ਸਭ ਤੋਂ ਵੱਡੀ ਗੱਲ ਹੈ, ਤੁਸੀਂ ਜਿੱਥੇ ਰੁਕਦੇ ਹੋ, ਜਿੱਥੇ ਸਟੇ ਕਰਦੇ ਹੋ ਆ ਕੇ, ਜਾਂ ਤੁਸੀਂ ਆਪਣੀ ਗੱਡੀ 'ਚ ਆਏ ਹੋ ਤੇ ਵਧੀਆ ਗੱਲ ਹੈ, ਆਪਣੀ ਗੱਡੀ 'ਚ ਰੱਖ ਸਕਦੇ ਹੋ। ਤੇ ਜੇ ਤੁਸੀਂ ਕੋਈ ਹੋਟਲ ਲੈਂਦੇ ਹੋ ਉੱਥੇ ਰੈਸਟ ਵਾਸਤੇ ਜਾਂ ਵੀ ਰੈਸਟ ਵਾਸਤੇ ਹੋਟਲ ਲੈਂਦੇ ਹੋ, ਤੇ ਤੁਸੀਂ ਉੱਥੇ ਆਪਣੇ ਸ਼ੂਜ਼ ਵਗੈਰਾ, ਚੱਪਲ ਵਗੈਰਾ ਉਤਾਰ ਕੇ ਫਿਰ ਦਰਸ਼ਨ ਕਰਨ ਲਈ ਜਾ ਸਕਦੇ ਹੋ, ਸਭ ਤੋਂ ਬੈਸਟ ਤਰੀਕਾ। ਨੈਕਸਟ ਗੱਲ ਇਹ ਮੈਂ ਕਹਿਣਾ ਚਾਹੁੰਦਾ ਕਿ ਉੱਥੇ ਮੈਨੇਜਮੈਂਟ ਬਿਲਕੁਲ ਜ਼ੀਰੋ ਹੈ। ਮੈਨੇਜਮੈਂਟ ਜਿੰਨੀ ਜ਼ਿਆਦਾ ਮਾਨਤਾ ਹੈ ਉੱਥੇ ਦੀ ਜਗ੍ਹਾ ਦੀ, ਮੈਨੇਜਮੈਂਟ ਸਭ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ, ਲੇਕਿਨ ਮੈਨੇਜਮੈਂਟ ਬਿਲਕੁਲ ਨਹੀਂ ਹੈਗੀ ਉੱਥੇ। ਕਿ ਬਹੁਤ ਜ਼ਿਆਦਾ ਧੱਕਾ ਮੁੱਕੀ, ਬਹੁਤ ਜ਼ਿਆਦਾ ਕਰਾਊਡ ਸੀ ਉੱਥੇ, ਪਰ ਉਹਨਾਂ ਕੋਲ ਮੈਨੇਜ ਬਿਲਕੁਲ ਨਹੀਂ ਹੋ ਰਿਹਾ ਸੀ। ਉਹ ਬਸ ਬਾਹਰ ਵਾਲੇ ਗੇਟ ਤੱਕ ਹੀ ਸੀ ਮੈਨੇਜਮੈਂਟ, ਉਸ ਤੋਂ ਬਾਅਦ ਜਿੰਨਾ ਰਸਤਾ ਸੀ ਸਾਰਾ ਉੱਥੇ ਕੋਈ ਮੈਨੇਜਮੈਂਟ ਨਹੀਂ ਸੀ। ਕੋਈ ਕਰਾਊਡ ਦੀ ਲੜਾਈ ਹੋ ਰਹੀ ਹੈ, ਕੋਈ ਧੱਕਾ ਮੁੱਕੀ ਹੋ ਰਹੀ ਹੈ, ਕੋਈ ਫਸ ਰਿਹਾ ਹੈ, ਕੋਈ ਬਜ਼ੁਰਗ ਫਸ ਰਿਹਾ ਭੀੜ 'ਚ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਚੀਜ਼ ਨਾਲ। ਬਾਕੀ ਬਹੁਤ ਜ਼ਿਆਦਾ ਜੋ ਕਿ ਉਹਨੂੰ 1 ਕਿਲੋਮੀਟਰ ਦੇ ਏਰੀਏ ਨੂੰ 8-10 ਕਿਲੋਮੀਟਰ ਕਰ ਦੇਣਾ ਵੀ ਬਹੁਤ ਜ਼ਿਆਦਾ ਹੈਗਾ ਉੱਥੇ ਦੇ ਨਾਰਮਲ ਪਰਸਨ ਲਈ ਚੱਲਣਾ, ਕਿਉਂਕਿ ਮੈਨੂੰ ਪਤਾ ਆਪਾਂ ਸਫ਼ਰ ਕੀਤਾ, ਮੇਰੇ ਮਦਰ ਸੀ ਨਾਲ, ਤੇ ਉਹਨਾਂ ਨੇ ਬਹੁਤ ਮੁਸ਼ਕਿਲ ਨਾਲ ਭੀੜ ਦੇ ਵਿੱਚੋਂ ਵੀ ਨਿਕਲ ਕੇ, ਸਫੋਕੇਸ਼ਨ ਉੱਤੋਂ ਬਹੁਤ ਜ਼ਿਆਦਾ, ਤੇ ਦਰਸ਼ਨ ਕਰਕੇ ਆਪਾਂ ਵਾਪਸ ਆਏ।
ਤੇ ਇਹ ਵੀ ਇੱਕ ਡਿਸਐਡਵਾਂਟੇਜ ਹੈ। ਬਾਕੀ ਹਾਂ, ਐਡਵਾਂਟੇਜ ਵੀ ਹੈ। ਜੇ ਤੁਸੀਂ ਇਕਾਦਸ਼ੀ ਜਾਂਦੇ ਹੋ, ਮੰਨਿਆ ਜਾਂਦਾ ਕਿ ਬਹੁਤ ਵੱਡਾ ਦਿਨ ਆ, ਉੱਥੇ ਮੱਥਾ ਟੇਕਣਾ, ਦਰਸ਼ਨ ਕਰਨਾ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਤੁਸੀਂ ਜ਼ਰੂਰ ਜਾਓ। ਬਾਕੀ ਆਪਾਂ ਗਏ ਸਹੀ, ਆਪਾਂ ਇਕਾਦਸ਼ੀ ਤੇ ਗਏ, ਪਰ ਦਰਸ਼ਨ ਕਰਦੇ ਸਾਨੂੰ 6-7 ਘੰਟੇ ਲੱਗ ਗਏ ਤੇ 6-7 ਘੰਟਿਆਂ ਬਾਅਦ ਜਦੋਂ ਦਰਸ਼ਨ ਕੀਤੇ, ਬਹੁਤ ਵਧੀਆ ਦਰਸ਼ਨ ਹੋਏ। ਦਰਸ਼ਨ ਬਹੁਤ ਵਧੀਆ ਹੁੰਦੇ ਨੇ, ਨੋ ਡਾਊਟ। ਤੁਸੀਂ ਭੀੜ ਵਿੱਚੋਂ ਜਾਓਗੇ, ਇਹ ਨਹੀਂ ਕਿ ਤੁਹਾਨੂੰ ਭੀੜ 'ਚ ਦਰਸ਼ਨ ਨਹੀਂ ਹੋਣਗੇ। ਦਰਸ਼ਨ ਵਾਲੀ ਜਗ੍ਹਾ ਬਹੁਤ ਵਧੀਆ ਹੈ। ਦਰਸ਼ਨ ਕਰੋਗੇ ਤੁਸੀਂ, ਤੁਹਾਨੂੰ ਆਨੰਦ ਆਏਗਾ, ਤੁਹਾਨੂੰ ਪੂਰੀ ਥਕਾਵਟ ਭੁੱਲ ਜਾਏਗੀ। ਬਸ ਇਹ ਚੀਜ਼ ਦਾ ਡਰ ਲੱਗਦਾ ਕਿ ਕੋਈ ਸਾਡੀ ਸਫ਼ਰ ਵਿੱਚ ਜਾਂ 8-10 ਕਿਲੋਮੀਟਰ ਚੱਲਣ ਵਿੱਚ ਜਾਂ ਭੀੜ ਭੜੱਕਾ ਜਿੰਨਾ ਬਹੁਤ ਜ਼ਿਆਦਾ ਮੰਦਿਰ ਲਾਗੇ ਭੀੜ ਭੜੱਕਾ ਹੁੰਦਾ, 500 ਮੀਟਰ ਦਾ ਜਾਂ 1 ਕਿਲੋਮੀਟਰ ਦੇ ਏਰੀਆ ਵਿੱਚ ਬਹੁਤ ਜ਼ਿਆਦਾ ਭੀੜ ਵੱਧ ਜਾਂਦੀ ਹੈ ਤੇ ਇਸ ਕਰਕੇ ਬਸ ਇਹ ਸਫ਼ਰ ਵਿੱਚ ਕੋਈ ਮਿਸ ਹੈਪਨਿੰਗ ਨਾ ਹੋਏ, ਇਸ ਕਰਕੇ ਬਸ ਅਵੋਇਡ ਕਰਨਾ ਹੈ ਵਾਲੇ ਦਿਨਾਂ 'ਚ ਜਾਣ ਦੀ। ਬਾਕੀ ਜ਼ਰੂਰ ਜਾਓ ਇੱਕ ਵਾਰੀ Khatu Shyam ਬਾਬਾ ਜੀ ਦੇ ਦਰਸ਼ਨ ਕਰਨ, ਜੇ ਤੁਸੀਂ ਅਜੇ ਨਹੀਂ ਗਏ ਹੋਏ।
ਤੇ ਦੋਸਤੋ, ਤੁਸੀਂ ਸੁਣ ਹੀ ਲਿਆ, ਸਾਡੇ ਸਹਿਯੋਗੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਜਦੋਂ ਅਸੀਂ 1 ਕਿਲੋਮੀਟਰ ਦੂਰ ਰਹਿ ਜਾਂਦੇ ਹਾਂ ਤੇ ਕਰਾਊਡ ਇੰਨਾ ਜ਼ਿਆਦਾ ਹੋ ਜਾਂਦਾ, ਧੱਕਾ ਮੁੱਕੀ, ਲੜਾਈ ਝਗੜਾ, ਰੌਲਾ ਰੱਪਾ ਬਹੁਤ ਜ਼ਿਆਦਾ ਹੋ ਜਾਂਦਾ। ਸਾਡੇ ਸਹਿਯੋਗੀ ਨੇ ਇਹ ਵੀ ਦੱਸਿਆ ਕਿ ਉੱਥੇ ਮੈਨੇਜਮੈਂਟ ਬਹੁਤ ਜ਼ਿਆਦਾ ਕਮਜ਼ੋਰ ਆ। ਜੇਕਰ ਉੱਥੋਂ ਦੀ ਮੈਨੇਜਮੈਂਟ ਕਮੇਟੀ ਸੁਣ ਰਹੀ ਹੈ, ਦੇਖ ਰਹੀ ਹੈ, ਤੇ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਸੰਗਤਾਂ ਦੇ ਲਈ ਇੱਕ ਚੰਗੀ ਮੈਨੇਜਮੈਂਟ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਾ ਹੋਵੇ। ਖਾਸ ਕਰਕੇ Khatu Shyam ਧਾਮ ਜੀ ਦੇ ਦਰਸ਼ਨਾਂ ਦੇ ਲਈ ਜਦੋਂ ਅਸੀਂ 1 ਕਿਲੋਮੀਟਰ ਦੀ ਲਾਈਨ ਦੇ ਵਿੱਚ ਲੱਗਦੇ ਆ ਬਿਲਕੁਲ ਨੇੜੇ ਜਾ ਕੇ, ਤੇ ਕਹਿੰਦੇ ਨੇ ਕਿ ਉੱਥੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ। ਦੂਸਰਾ ਉਹਨਾਂ ਨੇ ਦੱਸਿਆ ਇਹ ਵੀ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਮਜ਼ਾ ਆਉਂਦਾ ਆ ਜਦੋਂ ਅਸੀਂ Khatu Shyam ਜੀ ਦੇ ਦਰਸ਼ਨ ਦੇ ਲਈ ਜਾਂਦੇ ਆ। ਬੜੇ ਹੀ ਖੁੱਲੇ ਦਿਦਾਰੇ ਹੁੰਦੇ ਨੇ, ਬੜੇ ਹੀ ਖੁੱਲੇ ਦਰਸ਼ਨ ਹੁੰਦੇ ਨੇ, ਬੜੇ ਹੀ ਵਧੀਆ ਦਰਸ਼ਨ ਹੁੰਦੇ ਨੇ। ਦਰਸ਼ਨਾਂ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਅੱਗੇ ਜਾ ਕੇ ਪ੍ਰੋਬਲਮ ਨਹੀਂ ਆਈ। ਜੇਕਰ ਪ੍ਰੋਬਲਮ ਆਈ ਤਾਂ ਉਹ ਸਿਰਫ ਲਾਈਨ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਕਿ ਧੱਕਾ ਮੁੱਕੀ ਬਹੁਤ ਜ਼ਿਆਦਾ ਹੁੰਦੀ ਹੈ, ਮੈਨੇਜਮੈਂਟ ਦੀ ਕਿਤੇ ਨਾ ਕਿਤੇ ਕਮਜ਼ੋਰੀ ਜਿਹੜੀ ਹੈ ਉਹਨਾਂ ਨੂੰ ਦਿਖਦੀ ਹੈ। ਤੇ ਦੋਸਤੋ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਸਵੀਰਾਂ ਸਾਈਡ ਬਾਈ ਸਾਈਡ ਤੁਸੀਂ ਦੇਖਦੇ ਪਏ ਹੋ, ਜਿਹਦੇ 'ਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ Khatu Shyam ਧਾਮ ਦੇ ਲਈ ਅਗਰ ਤੁਸੀਂ ਦਰਸ਼ਨਾਂ ਦੇ ਲਈ ਜਾਣਾ ਆ ਤੇ ਕਿਵੇਂ ਜਾਣਾ ਆ। ਅੰਮ੍ਰਿਤਸਰ ਤੋਂ ਅੰਬਾਲਾ ਕੈਂਟ, ਅੰਬਾਲਾ ਕੈਂਟ ਤੋਂ Ringas ਤੇ Ringas ਤੋਂ ਜਿਹੜਾ ਆ ਟੈਕਸੀ ਲੈ ਕੇ Khatu Shyam ਧਾਮ ਦੇ ਲਈ ਤੁਸੀਂ ਜਾ ਸਕਦੇ ਹੋ।
ਕਿਰਾਇਆ ਜਿਹੜਾ ਆ ਉਹ ਬਿਲਕੁਲ ਨਾਰਮਲ ਆ, ਜ਼ਿਆਦਾ ਕਿਰਾਇਆ ਵੀ ਨਹੀਂਗਾ, ਤੁਸੀਂ ਆਰਾਮ ਦੇ ਨਾਲ ਜਾ ਸਕਦੇ ਹੋ। ਪਰ ਜਿਹੜੀ ਲਾਸਟ ਤੇ ਅਸੀਂ ਗੱਲ ਕਹਿਣਾ ਚਾਹੁੰਦੇ ਆ ਉਹ ਇਹੀ ਹੈ ਕਿ Khatu Shyam ਧਾਮ ਦੇ ਲਈ ਜੇਕਰ ਤੁਸੀਂ ਜਾ ਰਹੇ ਹੋ ਤੇ ਪੈਸੇ ਖੁੱਲੇ ਲੈ ਕੇ ਜਾਓ, ਆਰਾਮਦਾਇਕ ਜਾਓ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਿੰਨੇ ਖਰਚੇ ਵੱਧ ਜਾਣੇ ਆ ਤੇ ਕਿਹੜੇ ਵੇਲੇ ਉੱਥੇ ਖਰਚੇ ਘਟ ਜਾਣੇ ਆ। ਦੂਸਰਾ ਜਿਹੜਾ ਆ, ਕੋਸ਼ਿਸ਼ ਕਰੋ ਕਿ ਟ੍ਰੇਨ ਦੇ ਵਿੱਚ ਵੀ ਜੇਕਰ ਤੁਸੀਂ ਜਾ ਰਹੇ ਹੋ ਤੇ ਆਪਣੀ ਬੁਕਿੰਗ ਕਰਵਾ ਕੇ ਜਾਓ ਜਰਨਲ ਦੀ ਬਜਾਏ। ਥੋੜੀ ਮਹਿੰਗੀ ਜ਼ਰੂਰ ਹੁੰਦੀ ਹੈ ਪਰ ਆਰਾਮਦਾਇਕ ਹੁੰਦੀ ਹੈ। ਬਹੁਤ ਸਾਰੀਆਂ ਐਸੀਆਂ ਜਿਹੜੀਆਂ ਗੱਲਾਂ ਨੇ ਉਹ ਦੇਖਣ ਨੂੰ ਮਿਲੀਆਂ, ਜਾਚਣ ਨੂੰ ਮਿਲੀਆਂ ਤੇ ਸਾਡੀ ਟੀਮ ਨੇ ਕਾਫੀ ਜ਼ਿਆਦਾ ਮਜ਼ਾ ਇਸ ਦੇ ਵਿੱਚ ਕੀਤਾ ਤੇ ਕਾਫੀ ਵਧੀਆ ਤਰੀਕੇ ਦੇ ਨਾਲ Khatu Shyam ਜੀ ਦੇ ਦਰਸ਼ਨ ਕੀਤੇ। ਉਮੀਦ ਹੈ ਕਿ ਤੁਸੀਂ ਇਹ ਵੀਡੀਓ ਦੇਖਣ ਤੋਂ ਬਾਅਦ Khatu Shyam ਧਾਮ ਜ਼ਰੂਰ ਜਾਓਗੇ, ਦਰਸ਼ਨ ਕਰੋਗੇ। ਜੇਕਰ ਸਾਨੂੰ ਵੀ ਮੌਕਾ ਮਿਲਿਆ ਤੇ ਅਸੀਂ ਵੀ Khatu Shyam ਧਾਮ ਜਾ ਕੇ ਦਰਸ਼ਨ ਜ਼ਰੂਰ ਕਰਾਂਗੇ। ਦੁਬਾਰਾ ਤੋਂ ਤੁਹਾਡੇ ਨਾਲ ਜੁੜਨ ਦੀ, ਉੱਥੋਂ ਦੀਆਂ ਜਿਹੜੀਆਂ ਜੋ ਵੀ ਗੱਲਾਂ ਬਾਤਾਂ ਨੇ ਉਹ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਦੇ ਲਈ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਦਿੱਤੀਆਂ ਨੇ। ਤੁਹਾਨੂੰ ਇਹ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ, ਸਾਰੀ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ।